ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਰਣਜੀਤ ਸਾਗਰ ਡੈਮ ਦੀ ਝੀਲ ਦਾ ਪਾਣੀ ਦਾ ਲੈਵਲ ਵਧਦਾ ਜਾ ਰਿਹਾ ਹੈ। ਰਣਜੀਤ ਸਾਗਰ ਡੈਮ ਦਾ ਪਾਣੀ ਦਾ ਲੈਵਲ ਹੁਣ ਵੱਧ ਕੇ ਪੰਜ ਸੌ ਚੌਵੀ ਪੁਆਇੰਟ ਪੰਜਾਹ ਮੀਟਰ ਤੱਕ ਹੋ ਗਿਆ। ਜਿੱਥੇ ਇੱਕ ਪਾਸੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਉੱਝ ਦਰਿਆ ਆਪਣਾ ਕਹਿਰ ਢਾਹ ਰਿਹਾ ਹੈ, ਉੱਥੇ ਹੀ ਪਠਾਨਕੋਟ ਦੇ ਵਿੱਚ ਪੈਂਦੇ ਰਣਜੀਤ ਸਾਗਰ ਡੈਮ ਦੀ ਝੀਲ ਦਾ ਲੈਵਲ ਵੀ ਲਗਾਤਾਰ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਵਧਦਾ ਜਾ ਰਿਹਾ, ਜੋ ਕਿ ਵੱਧ ਕੇ ਪੰਜ ਸੌ ਚੌਵੀ ਪੁਆਇੰਟ ਪੰਜਾਹ ਮੀਟਰ ਤੱਕ ਪਹੁੰਚ ਚੁੱਕਿਆ ਹੈ ਅਤੇ ਫਿਲਹਾਲ ਇਹ ਖਤਰੇ ਦੇ ਨਿਸ਼ਾਨ ਤੋਂ ਤਿੰਨ ਮੀਟਰ ਥੱਲੇ ਹੈ। ਰਣਜੀਤ ਸਾਗਰ ਡੈਮ ਦੀ ਝੀਲ ਦਾ ਲੈਵਲ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਹੈ, ਜਿਸ ਨੂੰ ਦੇਖਦੇ ਹੋਏ ਡੈਮ ਪ੍ਰਸ਼ਾਸਨ ਦੇ ਵੱਲੋਂ ਰਣਜੀਤ ਸਾਗਰ ਡੈਮ ਦੀ ਝੀਲ ਦਾ ਇੱਕ ਸਿਪਲਵੇ ਗੇਟ ਖੋਲ੍ਹ ਦਿੱਤਾ ਗਿਆ ਅਤੇ ਕਰੀਬ ਪੰਜ ਹਜ਼ਾਰ ਕਿਊਸਿਕ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਹੈ। ਫਿਲਹਾਲ ਹਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਖਤਰੇ ਦੀ ਗੱਲਬਾਤ ਨਹੀਂ ਕਹੀ ਜਾ ਰਹੀ। ਰਣਜੀਤ ਸਾਗਰ ਡੈਮ ਦੇ ਚੀਫ ਇੰਜੀਨੀਅਰ ਦਾ ਕਹਿਣਾ ਹੈ ਕਿ ਕੁਝ ਚੈਨਲ ਦੇ ਉੱਪਰ ਗਲਤ ਚਲਾਇਆ ਜਾ ਰਿਹਾ ਕਿ ਰਣਜੀਤ ਸਾਗਰ ਡੈਮ ਦੇ ਵਿੱਚੋਂ ਢਾਈ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ, ਪਰ ਇਹ ਬਿਲਕੁਲ ਗਲਤ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ। SMZ news ਦੇ ਲਈ
ਇੱਕ ਇਹ ਦੱਸਣਾ ਚਾਹੁੰਦਾ ਜੀ, ਅੱਜ ਬੜੇ ਨਿਊਜ਼ ਚੈਨਲ ਦੇ ਵਿੱਚ ਇਹ ਚੱਲ ਰਿਹਾ ਕਿ ਅ, ਰਣਜੀਤ ਸਾਗਰ ਡੈਮ ਤੋਂ ਢਾਈ ਲੱਖ ਕਿਊਸਕ ਪਾਣੀ ਛੱਡਤਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡਾ ਜਿਹੜਾ ਡੈਮ ਦਾ ਮਤਲਬ ਕਿ ਜਿੱਥੇ ਮੈਕਸੀਮਮ ਲੈਵਲ ਜਿਹੜਾ ਹੈਗਾ ਉਹ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਤੱਕ ਅਸੀਂ ਸਟੋਰ ਕਰ ਸਕਦੇ ਹਾਂ ਔਰ ਇਸ ਟਾਈਮ ਪੰਜ ਸੌ ਚੌਵੀ ਪੁਆਇੰਟ ਪੰਜਾਹ ਲੈਵਲ। ਤੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਮਤਲਬ ਕਿ ਆਮ ਪਬਲਿਕ ਨੂੰ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਤੇ ਜਿੱਥੋਂ ਤੱਕ ਅੱਜ ਇੱਕ ਗੇਟ ਖੋਲ੍ਹਣ ਦਾ ਸ- ਸੰਬੰਧ ਹੈ, ਉਹ ਇਹ ਹੈ ਵੀ ਅਸੀਂ ਕਾਫੀ ਦਿਨਾਂ ਤੋਂ ਪਲਾਨ ਕਰ ਰਹੇ ਸੀ, ਕਿਉਂਕਿ ਅ, ਰਣਜੀਤ ਸਾਗਰ ਡੈਮ ਦੇ ਜਿਹੜੇ ਕੈਚਮੈਂਟ ਏਰੀਏ 'ਚ ਬਰਸਾਤ ਜ਼ਿਆਦਾ ਹੋ ਰਹੀ ਸੀਗੀ ਔਰ ਅਸੀਂ ਥੋੜ੍ਹਾ ਜਿਹਾ ਕੁਸ਼ਨ ਰੱਖਣਾ ਹੁੰਦਾ ਵੀ ਕਦੇ ਇੱਕਦਮ ਕੋਈ ਜ਼ਿਆਦਾ ਫਲੱਡ ਨਾ ਆਵੇ, ਉਹਨੂੰ ਸਟੋਰ ਕਰਨ ਲਈ ਅਸੀਂ ਅ, ਪੰਜ ਹਜ਼ਾਰ ਕਿਊਸਕ ਪਾਣੀ ਛੱਡਣਾ ਸੀ।
ਪਠਾਨਕੋਟ ਤੋਂ ਲੱਕੀ ਦੀ ਰਿਪੋਰਟ। ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਰਣਜੀਤ ਸਾਗਰ ਡੈਮ ਦੀ ਝੀਲ ਦਾ ਪਾਣੀ ਦਾ ਲੈਵਲ ਵਧਦਾ ਜਾ ਰਿਹਾ ਹੈ। ਰਣਜੀਤ ਸਾਗਰ ਡੈਮ ਦਾ ਪਾਣੀ ਦਾ ਲੈਵਲ ਹੁਣ ਵੱਧ ਕੇ ਪੰਜ ਸੌ ਚੌਵੀ ਪੁਆਇੰਟ ਪੰਜਾਹ ਮੀਟਰ ਤੱਕ ਹੋ ਗਿਆ। ਜਿੱਥੇ ਇੱਕ ਪਾਸੇ ਜੰਮੂ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਉੱਝ ਦਰਿਆ ਆਪਣਾ ਕਹਿਰ ਢਾਹ ਰਿਹਾ ਹੈ, ਉੱਥੇ ਹੀ ਪਠਾਨਕੋਟ ਦੇ ਵਿੱਚ ਪੈਂਦੇ ਰਣਜੀਤ ਸਾਗਰ ਡੈਮ ਦੀ ਝੀਲ ਦਾ ਲੈਵਲ ਵੀ ਲਗਾਤਾਰ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਰਕੇ ਵਧਦਾ ਜਾ ਰਿਹਾ, ਜੋ ਕਿ ਵੱਧ ਕੇ ਪੰਜ ਸੌ ਚੌਵੀ ਪੁਆਇੰਟ ਪੰਜਾਹ ਮੀਟਰ ਤੱਕ ਪਹੁੰਚ ਚੁੱਕਿਆ ਹੈ ਅਤੇ ਫਿਲਹਾਲ ਇਹ ਖਤਰੇ ਦੇ ਨਿਸ਼ਾਨ ਤੋਂ ਤਿੰਨ ਮੀਟਰ ਥੱਲੇ ਹੈ। ਰਣਜੀਤ ਸਾਗਰ ਡੈਮ ਦੀ ਝੀਲ ਦਾ ਲੈਵਲ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਹੈ, ਜਿਸ ਨੂੰ ਦੇਖਦੇ ਹੋਏ ਡੈਮ ਪ੍ਰਸ਼ਾਸਨ ਦੇ ਵੱਲੋਂ ਰਣਜੀਤ ਸਾਗਰ ਡੈਮ ਦੀ ਝੀਲ ਦਾ ਇੱਕ ਸਿਪਲਵੇ ਗੇਟ ਖੋਲ੍ਹ ਦਿੱਤਾ ਗਿਆ ਅਤੇ ਕਰੀਬ ਪੰਜ ਹਜ਼ਾਰ ਕਿਊਸਿਕ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਗਿਆ ਹੈ। ਫਿਲਹਾਲ ਹਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਖਤਰੇ ਦੀ ਗੱਲਬਾਤ ਨਹੀਂ ਕਹੀ ਜਾ ਰਹੀ। ਰਣਜੀਤ ਸਾਗਰ ਡੈਮ ਦੇ ਚੀਫ ਇੰਜੀਨੀਅਰ ਦਾ ਕਹਿਣਾ ਹੈ ਕਿ ਕੁਝ ਚੈਨਲ ਦੇ ਉੱਪਰ ਗਲਤ ਚਲਾਇਆ ਜਾ ਰਿਹਾ ਕਿ ਰਣਜੀਤ ਸਾਗਰ ਡੈਮ ਦੇ ਵਿੱਚੋਂ ਢਾਈ ਲੱਖ ਕਿਊਸਿਕ ਪਾਣੀ ਛੱਡਿਆ ਗਿਆ ਹੈ, ਪਰ ਇਹ ਬਿਲਕੁਲ ਗਲਤ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ। SMZ news ਦੇ ਲਈ
ਇੱਕ ਇਹ ਦੱਸਣਾ ਚਾਹੁੰਦਾ ਜੀ, ਅੱਜ ਬੜੇ ਨਿਊਜ਼ ਚੈਨਲ ਦੇ ਵਿੱਚ ਇਹ ਚੱਲ ਰਿਹਾ ਕਿ ਅ, ਰਣਜੀਤ ਸਾਗਰ ਡੈਮ ਤੋਂ ਢਾਈ ਲੱਖ ਕਿਊਸਕ ਪਾਣੀ ਛੱਡਤਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡਾ ਜਿਹੜਾ ਡੈਮ ਦਾ ਮਤਲਬ ਕਿ ਜਿੱਥੇ ਮੈਕਸੀਮਮ ਲੈਵਲ ਜਿਹੜਾ ਹੈਗਾ ਉਹ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਤੱਕ ਅਸੀਂ ਸਟੋਰ ਕਰ ਸਕਦੇ ਹਾਂ ਔਰ ਇਸ ਟਾਈਮ ਪੰਜ ਸੌ ਚੌਵੀ ਪੁਆਇੰਟ ਪੰਜਾਹ ਲੈਵਲ। ਤੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਮਤਲਬ ਕਿ ਆਮ ਪਬਲਿਕ ਨੂੰ ਦੱਸਣਾ ਚਾਹੁੰਦਾ ਵੀ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਤੇ ਜਿੱਥੋਂ ਤੱਕ ਅੱਜ ਇੱਕ ਗੇਟ ਖੋਲ੍ਹਣ ਦਾ ਸ- ਸੰਬੰਧ ਹੈ, ਉਹ ਇਹ ਹੈ ਵੀ ਅਸੀਂ ਕਾਫੀ ਦਿਨਾਂ ਤੋਂ ਪਲਾਨ ਕਰ ਰਹੇ ਸੀ, ਕਿਉਂਕਿ ਅ, ਰਣਜੀਤ ਸਾਗਰ ਡੈਮ ਦੇ ਜਿਹੜੇ ਕੈਚਮੈਂਟ ਏਰੀਏ 'ਚ ਬਰਸਾਤ ਜ਼ਿਆਦਾ ਹੋ ਰਹੀ ਸੀਗੀ ਔਰ ਅਸੀਂ ਥੋੜ੍ਹਾ ਜਿਹਾ ਕੁਸ਼ਨ ਰੱਖਣਾ ਹੁੰਦਾ ਵੀ ਕਦੇ ਇੱਕਦਮ ਕੋਈ ਜ਼ਿਆਦਾ ਫਲੱਡ ਨਾ ਆਵੇ, ਉਹਨੂੰ ਸਟੋਰ ਕਰਨ ਲਈ ਅਸੀਂ ਅ, ਪੰਜ ਹਜ਼ਾਰ ਕਿਊਸਿਕ ਪਾਣੀ ਛੱਡਣਾ ਸੀ।
ਪਠਾਨਕੋਟ ਤੋਂ ਲੱਕੀ ਦੀ ਰਿਪੋਰਟ।